ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ ਪਰਸੈ ਗੁਰੂ ਕੈ।
ਜਨਮ ਮਰਨ ਦੁਖ ਜਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੁਖ ਨਾ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੁਖ ਨਾ ਸਕੈ ਵਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ। ਇਹ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ, ਭਗਤ ਕਰੇ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ ਰਹਿਬਰ ਏ ਕਾਇਨਾਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਅਪਾਰ ਕਿਰਪਾ ਦੇ ਸਦਕਾ ਆਪ ਸੰਗਤ ਨੇ ਸੰਧਿਆ ਸਮੇਂ ਸਤਿਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਈ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਆਪ ਸਭਨਾਂ ਦੀ ਹਾਜ਼ਰੀ ਨੂੰ ਆਪਣੇ ਚਰਨਾਂ ਕਮਲਾਂ ਪਾਸ ਪ੍ਰਵਾਨ ਕਰੇ। ਸ਼ੇਖ ਬਾਬਾ ਫਰੀਦ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਸ਼ਲੋਕਾਂ ਦੀਆਂ ਆਪਾਂ ਲਗਾਤਾਰ ਵਿਚਾਰ ਕਰਦੇ ਆ ਰਹੇ ਹਾਂ। ਇਕੱਤੀ ਸ਼ਲੋਕਾਂ ਦੀ ਆਪਣੀ ਵਿਚਾਰ ਹੋ ਗਈ ਹੈ ਜੀ। ਅੱਜ ਸ਼ਲੋਕ ਨੰਬਰ ਬੱਤੀ ਦੀ ਆਪਾਂ ਨੇ ਵਿਚਾਰ ਕਰਨੀ ਹੈ, ਜਿਹਦੇ ਵਿੱਚ ਬਾਬਾ ਜੀ ਨੇ ਕਿਰਪਾ ਕੀਤੀ, ਸਹੁਰੈ ਪਈਐ ਕੰਤ ਕੀ ਕੰਤ ਅਗਮ ਅਥਾਹ, ਨਾਨਕ ਸੋ ਸੁਹਾਗਣੀ ਜੋ ਭਾਵੈ ਬੇਪਰਵਾਹ। ਬਾਬਾ ਫਰੀਦ ਜੀ ਨੇ ਜਿਵੇਂ ਕੱਲ੍ਹ ਪੇਕੇ ਤੇ ਆਪਾਂ ਨੇ ਸਹੁਰੇ ਦੀ ਗੱਲ ਕੀਤੀ ਜੀ, ਤੇ ਇਸੇ ਤਰ੍ਹਾਂ ਅੱਜ ਵੀ ਸੁਹਾਗਣ ਦੀ ਗੱਲ ਕਰਦੇ ਹਾਂ ਕਿ ਸੁਹਾਗਣ ਇਸਤਰੀ ਕਿੱਦਾਂ ਦੀ ਹੁੰਦੀ ਹੈ। ਜਿਹੜੀ ਬੇਪਰਵਾਹ ਆਪਣੇ ਪਤੀ ਨੂੰ ਚੰਗੀ ਲੱਗੇ ਨਾ ਜੀ, ਉਹ ਇਸਤਰੀ ਮੇਰੇ ਮਾਲਕ ਜੀ ਕਹਿੰਦੇ ਸੁਹਾਗਣ ਹੈ। ਤਿੰਨ ਸ਼ਲੋਕ, ਤਿੰਨ ਗੱਲਾਂ ਬਾਬਾ ਫਰੀਦ ਜੀ ਦੀ ਆਪਾਂ ਆਖਰੀ ਸ਼ਲੋਕਾਂ 'ਚ ਪੜ੍ਹਾਂਗੇ। ਉਹਦੇ 'ਚ ਤਿੰਨ ਗੱਲਾਂ ਉਹਨਾਂ ਨੇ ਬੜੀਆਂ ਪਿਆਰੀਆਂ ਕੀਤੀਆਂ ਆ। ਕਹਿੰਦੇ ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੇ ਕੰਤ। ਉਹ 'ਚ ਪਹਿਲਾ ਗੁਣ ਬਹੁਤ ਕਮਾਲ ਦਾ ਜੀ, ਨਿਵਣ ਸੋ ਅੱਖਰ। ਜੀਵਨ ਦੇ ਵਿੱਚ ਜਿਹਨੂੰ ਨਿਵਣਾ ਆ ਗਿਆ ਨਾ ਜੀ, ਉਹ ਸਭ ਤੋਂ ਉੱਚਾ ਉਹ ਹੈ ਜਿਹੜਾ ਆਪਣੇ ਅੰਦਰ ਨਿਮਰਤਾ ਲੈ ਕੇ ਆਵੇ। ਹੁਣ ਸਾਡੇ ਬਹੁਤ ਰਿਸ਼ਤੇ ਇਸੇ ਗੱਲ ਕਰਕੇ ਟੁੱਟ ਟੁੱਟ ਜਾਂਦੇ ਆ ਕਿ ਬੰਦਾ ਕਹਿੰਦਾ ਮੈਂ ਨਹੀਂ ਝੁਕਦਾ। ਇਹ ਗੱਲ ਕਰਕੇ ਤੁਸੀਂ ਦੇਖੋ ਨਾ ਆਪਣੇ ਆਲੇ ਦੁਆਲੇ ਸਾਡੇ ਕਿੰਨੇ ਰਿਸ਼ਤੇ ਖਰਾਬ ਹੋ ਗਏ ਆ। ਉਹ ਮੈਨੂੰ ਨਹੀਂ ਫੋਨ ਕਰਦਾ, ਮੈਂ ਕਿਉਂ ਫੋਨ ਕਰਾਂ? ਉਹ ਮੇਰੇ ਨਹੀਂ ਆਉਂਦਾ, ਮੈਂ ਕਿਉਂ ਜਾਵਾਂ? ਸਾਡੀ ਛੋਟੀ ਜਿਹੀ ਈਗੋ ਨੇ ਸਾਡੇ ਗੂੜ੍ਹੇ ਤੋਂ ਗੂੜ੍ਹੇ ਰਿਸ਼ਤਿਆਂ ਨੂੰ ਖਰਾਬ ਕਰਕੇ ਰੱਖਤਾ। ਪਰ ਜੇ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਤੇ ਮੇਰੇ ਮਾਲਕ ਜੀ ਕਹਿੰਦੇ ਜਿਹੜਾ ਬੰਦਾ ਨਿਵਦਾ ਆ ਉਹ ਜਿਉਂਦਾ ਆ, ਜਿਹੜਾ ਬੰਦਾ ਆਕੜਦਾ ਸਮਝੋ ਮਰਿਆ ਹੋਇਆ ਹੈ। ਨਿਵਣਾ ਸਭ ਤੋਂ ਵੱਡੀ ਗੱਲ ਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਾਂ ਕੱਲ੍ਹ ਸਤਿਗੁਰੂ ਜੀ ਜੀਵਨ ਦੀ ਗੱਲ ਕੀਤੀ।
ਤੱਤੀ ਤਵੀ ਲਾਸਟ ਹੈ ਜੀ, ਧਿਆਨ ਦੇ ਕੇ ਗੱਲ ਸੁਣਿਓ। ਤੱਤੀ ਤਵੀ ਬਹੁਤ ਅਖੀਰ ਹੈ, ਜਦੋਂ ਸਤਿਗੁਰ ਨੂੰ ਤਪਾਇਆ ਜਾ ਰਿਹਾ ਹੈ। ਉਹ ਤੋਂ ਪਹਿਲਾਂ ਜਿੰਨਾ ਗੁਰੂ ਮਾਲਕ ਦਾ ਜੀਵਨ ਹੈ, ਸਤਿਗੁਰ ਨੂੰ ਸਾਰੇ ਜੀਵਨ 'ਚ ਤਪਣਾ ਹੀ ਪਿਆ। ਤਪਾਉਣ ਦੀ ਕੋਸ਼ਿਸ਼ ਹੈ, ਪਰ ਮੇਰਾ ਮਾਲਕ ਤਪਿਆ ਨਹੀਂ ਹੈ। ਘਰ ਦੇ ਵਿੱਚ ਵਿਰੋਧਤਾ ਸ਼ੁਰੂ ਹੈ ਜੀ। ਗੁਰੂ ਰਾਮਦਾਸ ਪਾਤਸ਼ਾਹ ਨੇ ਗੱਦੀ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦਿੱਤੀ। ਵਿਰੋਧ ਕੌਣ ਕਰ ਰਿਹਾ ਜੀ? ਵੱਡਾ ਭਰਾ ਪ੍ਰਿਥੀ ਚੰਦ, ਕਿ ਗੱਦੀ ਕਿਉਂ ਦਿੱਤੀ? ਇਸ ਗੱਲ ਦਾ ਬਹੁਤ ਵੱਡਾ ਵਿਰੋਧ ਹੋਇਆ। ਇੱਥੋਂ ਤੱਕ ਤੁਸੀਂ ਇਤਿਹਾਸ ਵਿੱਚ ਪੜ੍ਹਿਓ, ਗੁਰੂ ਅਰਜਨ ਦੇਵ ਪਾਤਸ਼ਾਹ ਤੇ ਇਸ ਗੱਲ ਦਾ ਐਲੀਗੇਸ਼ਨ ਲਾਇਆ ਗਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਖਤਮ ਕਰਨ ਵਾਲੇ ਗੁਰੂ ਅਰਜਨ ਦੇਵ ਪਾਤਸ਼ਾਹ ਹੈ। ਇਹਨਾਂ ਨੇ ਕੁਝ ਖਵਾਤਾ ਤੇ ਗੁਰੂ ਪਾਤਸ਼ਾਹ ਨੂੰ ਖਤਮ ਕਰਤਾ ਗੱਦੀ ਦੇ ਲਾਲਚ ਪਿੱਛੇ। ਇੱਕ ਇੱਥੇ ਵਿਰੋਧ ਹੋਇਆ। ਜਿੱਦਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੇਣ ਲੱਗੇ, ਮਾਲਕ ਨੂੰ ਦਸਤਾਰ ਦਿੱਤੀ, ਬਾਬਾ ਬੁੱਢਾ ਜੀ ਉੱਠੇ ਦਸਤਾਰ ਦੇਣ ਵਾਸਤੇ। ਪ੍ਰਿਥੀ ਚੰਦ ਅਗਾਂਹ ਹੋ ਕੇ ਦਸਤਾਰ ਖੋਹ ਲੈਂਦਾ, ਕਹਿੰਦਾ ਹੱਕਦਾਰ ਮੈਂ ਹਾਂ। ਪੂਰੀ ਸਭਾ ਦੇ ਵਿੱਚ ਇੰਨੀ ਸੰਗਤ ਆਈ ਹੋਵੇ, ਬਾਬਾ ਬੁੱਢਾ ਜੀ ਦੇ ਹੱਥੋਂ ਦਸਤਾਰ ਖੋਹ ਲਿੱਤੀ ਗਈ ਹੋਵੇ ਤੇ ਇਹ ਕਹਿ ਦਿੱਤਾ ਹੋਵੇ ਕਿ ਹੱਕਦਾਰ ਮੈਂ ਆ, ਅਰਜਨ ਹੱਕਦਾਰ ਨਹੀਂ ਹੈ, ਵੱਡਾ ਪੁੱਤਰ ਮੈਂ ਆ, ਗੱਦੀ ਮੈਨੂੰ ਚਾਹੀਦੀ ਹੈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਚੁੱਪ ਰਹੇ। ਸਬਰ ਸਿੱਖਣਾ ਜੀ। ਸਤਿਗੁਰ ਦੀ ਬਾਣੀ ਸਾਨੂੰ ਇਹ ਸਮਝਾਉਂਦੀ ਹੈ। ਦੇਖੋ ਨਾ, ਰੋਜ਼ ਤੁਸੀਂ ਕਥਾ ਸੁਣਦੇ ਆ, ਆਪਾਂ ਰੋਜ਼ ਪਾਠ ਕਰ ਰਹੇ ਹਾਂ, ਇਹ ਸਾਡਾ ਇੱਕ ਸਿਲੇਬਸ ਹੈ ਆਪਣੀ ਲਾਈਫ ਦੇ ਵਿੱਚ ਅਸੀਂ ਇਹ ਚੀਜ਼ਾਂ ਲਾਗੂ ਕਰਨੇ ਹੈ। ਹਾਂਜੀ, ਅਸੀਂ ਇਹ ਤਾਂ ਸੋਚ ਕੇ ਬਹਿੰਦੇ ਹਾਂ ਕਿ ਭਾਈ ਸਾਹਿਬ ਨੇ ਵੀਹ ਮਿੰਟ ਬੋਲਣਾ, ਅਸੀਂ ਵੀਹ ਮਿੰਟ ਸੁਣਨਾ, ਫਿਰ ਸਾਡਾ ਜੀਵਨ ਨਹੀਂ ਬਦਲਣਾ ਜੀ। ਅਸੀਂ ਇਹ ਸੋਚ ਕੇ ਬਹਿਣਾ ਕਿ ਗੁਰੂ ਦੀ ਗੱਲ ਹੋ ਰਹੀ ਹੈ, ਗੁਰਬਾਣੀ ਦੀ ਗੱਲ ਹੋ ਰਹੀ ਹੈ, ਇਹ ਚੀਜ਼ਾਂ ਮੈਂ ਆਪਣੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਸੌ ਪਰਸੈਂਟ ਨਹੀਂ, ਘੱਟੋ ਘੱਟ ਪੰਜ ਪਰਸੈਂਟ ਤਾਂ ਅਸੀਂ ਲਾਗੂ ਕਰੀਏ, ਕੋਸ਼ਿਸ਼ ਕਰੀਏ। ਗੁਰੂ ਪਾਤਸ਼ਾਹ ਇੱਥੇ ਵੀ ਚੁੱਪ ਹੈ ਜੀ। ਗੁਰੂ ਪਾਤਸ਼ਾਹ ਜੀ ਦੇ ਘਰ ਵਿੱਚ ਪੁੱਤਰ ਹੁੰਦਾ ਗੁਰੂ ਹਰਗੋਬਿੰਦ ਪਾਤਸ਼ਾਹ। ਲੰਬੇ ਸਮੇਂ ਤੋਂ ਬਾਅਦ ਜਦੋਂ ਤੁਹਾਡੀ ਕਿਸੇ ਨਾਲ ਬਣਦੀ ਨਹੀਂ ਨਾ ਸੰਗਤ ਜੀ, ਸਾਹਮਣੇ ਵਾਲਾ ਬੰਦਾ ਹਰ ਵਾਰੀ ਇਸ ਦਾਅ 'ਤੇ ਰਹਿੰਦਾ ਕਿ ਮੈਂ ਕਿਤੇ ਨਾ ਕਿਤੇ ਇਹਦੇ ਨਾਲ ਪੰਗਾ ਲਵਾਂ, ਇਹ ਅਗਾਂਹ 'ਤੇ ਬੋਲੇ ਤੇ ਮੈਂ ਅੰਦਰ ਦੀ ਭੜਾਸ ਕੱਢਾਂ। ਸਿਆਣਾ ਬੰਦਾ ਫਿਰ ਇਹ ਕਹਿੰਦੇ ਹੁੰਦੇ ਆ ਕਿ ਜਿੱਥੇ ਤੁਹਾਡੀ ਨਹੀਂ ਬਣਦੀ ਤੁਸੀਂ ਉੱਥੋਂ ਪਿੱਠ ਕਰ ਲਓ, ਕਿਉਂਕਿ ਲੜਾਈ ਕਿਸੇ ਚੀਜ਼ ਦਾ ਵੀ ਹੱਲ ਨਹੀਂ ਹੈ। ਸਿਆਣਾ ਬੰਦਾ ਹੀ ਕਹਿੰਦਾ ਹੁੰਦਾ, ਗੁਰਬਾਣੀ ਨੇ ਵੀ ਕਿਹਾ ਕਿ ਸਾਕਤ ਸੰਗ ਨਾ ਕੀਜੀਐ ਦੂਰੋਂ ਜਾਈਏ ਭਾਗ। ਤੁਹਾਨੂੰ ਸਾਕਤ ਬੰਦਾ, ਲੜਾਕੂ ਬੰਦਾ, ਗੁਰੂ ਤੋਂ ਟੁੱਟਿਆ ਬੰਦਾ ਨਜ਼ਰ ਆ ਰਿਹਾ, ਉਹਦੇ ਕੋਲ ਨਾ ਜਾਵੋ, ਤੁਸੀਂ ਭਾਜੋ, ਆਪਣਾ ਕਿਨਾਰਾ ਕਰ ਲਓ। ਗੁਰਬਾਣੀ ਦੀ ਪੰਕਤੀ ਹੈ। ਹੁਣ ਪ੍ਰਿਥੀ ਚੰਦ ਤੇ ਉਹਦੀ ਘਰ ਵਾਲੀ ਬੀਬੀ ਕਰਮੋ ਹਰ ਵੇਲੇ ਇਸ ਦਾਅ 'ਤੇ ਰਹਿੰਦੇ ਆ ਕਿ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੜੀਏ, ਪੰਗਾ ਲਈਏ, ਫਿਰ ਆਪਣੀ ਅੰਦਰ ਦੀ ਭੜਾਸ ਕੱਢੀਏ।
ਵਿਆਹ ਤੋਂ ਬਾਅਦ ਇੱਕ ਮਾਂ ਦਾ ਸੁਪਨਾ ਹੁੰਦਾ ਹੈ ਕਿ ਉਹ ਮਾਂ ਬਣੇ, ਉਹਨੂੰ ਕੋਈ ਮਾਂ ਕਹਿਣ ਵਾਲਾ ਆਵੇ। ਪਰ ਮਾਤਾ ਗੰਗਾ ਜੀ ਨੂੰ ਬਹੁਤਾ ਸਮਾਂ ਇਹ ਸੁੱਖ ਨਹੀਂ ਮਿਲਿਆ। ਲੰਬੇ ਸਮੇਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ ਤੇ ਮਾਤਾ ਕਰਮੋ ਇੱਕ ਤਾਨਾ ਮਾਰਦੀਆਂ ਮਾਤਾ ਗੰਗਾ ਨੂੰ ਨੌਕਰਾਣੀ ਦੇ ਜ਼ਰੀਏ ਕਿ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਘਰ ਆ ਨਾ, ਉਹ ਸਭ ਕੁਝ ਸਾਡੇ ਕੋਲ ਆ ਜਾਣਾ। ਕਿਉਂ? ਕਿਉਂਕਿ ਸਾਡੇ ਇੱਕ ਪੰਜਾਬ ਦਾ ਸ਼ਬਦ ਹੈ ਕਿ ਉਹ ਤਾਂ ਔਤਰੇ ਨੇ, ਮਾਫ ਕਰਿਓ, ਔਤਰੇ ਦਾ ਅਰਥ ਹੁੰਦਾ ਜਿਹਦੇ ਘਰ ਔਲਾਦ ਨਾ ਹੋਵੇ ਕੋਈ, ਉਹਨਾਂ ਨੇ ਔਤਰ ਹੀ ਮਰ ਜਾਣਾ ਆ, ਉਹਨਾਂ ਦੇ ਘਰ ਕਿਹੜੀ ਔਲਾਦ ਹੈ ਕੋਈ। ਤੇ ਜੋ ਕੁਛ ਹੈ ਗੁਰੂ ਅਰਜਨ ਦਾ ਉਹ ਸਾਡੇ ਘਰ ਆ ਜਾਣਾ ਆ। ਹੁਣ ਜਦੋਂ ਇਹ ਗੱਲ ਮਾਤਾ ਗੰਗਾ ਨੇ ਸੁਣੀ ਤੇ ਬੜੀ ਸੱਟ ਲੱਗੀ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਕਿਹਾ ਕਿ ਮੈਨੂੰ ਇਹ ਅੱਜ ਸ਼ਬਦ ਸੁਣਨ ਨੂੰ ਮਿਲਿਆ, ਮੇਰੇ ਲਈ ਆਹ ਸ਼ਬਦ ਵਰਤਿਆ ਗਿਆ, ਬੀਬੀ ਕਰਮੋ ਨੇ ਵਰਤਿਆ। ਹੁਣ ਤੁਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਬਰ ਦੇਖਿਓ। ਗੁਰੂ ਪਾਤਸ਼ਾਹ ਨੇ ਕਿਹਾ ਜੀ ਉਹਨੇ ਬੋਲ ਲਿਆ, ਤੇਰੀ ਜਠਾਣੀ ਹੈ, ਵੱਡੀ ਹੈ, ਕੋਈ ਗੱਲ ਨਹੀਂ, ਜੇ ਬੋਲਿਆ ਜਿੰਨੀ ਕੁ ਉਹਦੀ ਮੱਤ ਹੈ ਉਹਦੇ ਮੱਤ ਨਾਲ ਉਹਨੇ ਬੋਲ ਲਿਆ, ਤੇ ਤੂੰ ਗੁਰੂ ਦੇ ਚਰਨਾਂ 'ਚ ਅਰਦਾਸ ਕਰ ਕਿ ਪ੍ਰਮਾਤਮਾ ਤੈਨੂੰ ਸਬਰ ਬਖਸ਼ੇ, ਪਰ ਤੂੰ ਆਪਣੇ ਮੁਖ ਤੋਂ ਮਾੜਾ ਨਹੀਂ ਬੋਲਣਾ। ਇਹ ਕਿੱਡੀ ਵੱਡੀ ਗੱਲ ਹੈ ਜੀ, ਆਪਾਂ ਸਿੱਖਣੀ ਹੋਵੇ ਅੱਜ ਘਰਾਂ ਦੇ ਕਲੇਸ਼ ਇਸ ਗੱਲ ਲਈ ਖਤਮ ਹੋ ਜਾਣਗੇ ਜਦੋਂ ਇਹ ਗੱਲ ਸਾਡੇ ਪੱਲੇ ਪੈਣੀ ਹੈ। ਹੁਣ ਸਾਡੇ ਘਰਾਂ ਦੇ ਕਲੇਸ਼ ਕੀ ਹੈ? ਜਠਾਣੀ ਨੇ ਦੋ ਸ਼ਬਦ ਕਹੇ ਤੇ ਅੱਗੇ ਛੋਟੀ ਨੇ ਚਾਰ ਕਹਿ ਤੇ, ਨੂੰਹ ਨੇ ਜੇ ਦੋ ਗੱਲਾਂ ਸੱਸ ਨੂੰ ਕਹਿ ਦਿੱਤੀਆਂ ਜੀ, ਸੱਸ ਨੇ ਚਾਰ ਗੱਲਾਂ ਸੁਣਾਤੀਆਂ। ਸਬਰ ਕਿਸੇ 'ਚ ਵੀ ਨਹੀਂ ਹੈ, ਮਾਫ ਕਰਿਓ। ਸਬਰ ਨਾ ਹੋਣ ਕਰਕੇ, ਸੁਣਨ ਦੀ ਤਾਕਤ ਨਾ ਹੋਣ ਕਰਕੇ ਛੋਟੀ ਜਿਹੀ ਗੱਲ ਤੋਂ ਵੱਡਾ ਮੁੱਦਾ ਬਣ ਜਾਂਦਾ ਤੇ ਵੱਡੇ ਮੁੱਦੇ ਤੋਂ ਘਰ ਉੱਜੜਦੇ ਵੀ ਦੇਖੇ ਆ। ਛੋਟੀ ਜਿਹੀ ਗੱਲ ਤੋਂ ਗੱਲ ਸ਼ੁਰੂ ਹੋ ਜਾਂਦੀ। ਪਰ ਜੇ ਸਬਰ ਇੱਥੋਂ ਸਿੱਖ ਲਈਏ, ਗੁਰੂ ਪਾਤਸ਼ਾਹ ਕਹਿੰਦੇ ਉਹ ਬੋਲ ਰਹੀ ਹੈ, ਉਹਦਾ ਬੋਲਿਆ ਹੋਇਆ ਰੱਬ ਦੇਖੇਗਾ, ਤੇ ਤੂੰ ਸ਼ੁਕਰਾਨਾ ਕਰ ਕਿ ਪ੍ਰਮਾਤਮਾ ਤੈਨੂੰ ਸਬਰ ਬਖਸ਼ੇ, ਤੂੰ ਆਪਣੀ ਜ਼ੁਬਾਨ ਗੰਦੀ ਨਹੀਂ ਕਰਨੀ। ਏਡੀ ਵੱਡੀ ਗੱਲ ਸੁਣਨ ਤੋਂ ਬਾਅਦ ਵੀ ਮਾਤਾ ਗੰਗਾ ਜੀ ਚੁੱਪ ਹੈ। ਇੱਥੇ ਹੱਦ ਨਹੀਂ ਰਹੀ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਔਲਾਦ ਹੋ ਗਈ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਚਾਰ ਵਾਰੀ ਕੋਸ਼ਿਸ਼ ਕੀਤੀ ਗਈ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮਾਰਨ ਦੀ। ਹੁਣ ਮਾਂ-ਬਾਪ ਨੂੰ ਸਭ ਤੋਂ ਵੱਧ ਪਿਆਰਾ ਤਾਂ ਧੀ ਪੁੱਤ ਹੈ ਨਾ ਜੀ। ਹੁਣ ਜੇ ਕੋਈ ਦੁਨਿਆਵੀ ਆਪਾਂ ਗੱਲ ਕਰੀਏ, ਕੋਈ ਬੇਗਾਨਾ ਬੰਦਾ ਸਾਡੇ ਧੀ ਪੁੱਤ ਦੇ ਥੱਪੜ ਵੀ ਮਾਰ ਦੇਵੇ ਨਾ, ਅਸੀਂ ਉਹਦੇ ਗਲ ਪੈ ਜਾਂਦੇ ਹਾਂ ਕਿ ਤੂੰ ਕੌਣ ਆ ਬਈ ਮੇਰੇ ਬੱਚੇ ਨੂੰ ਮਾਰਨ ਵਾਲਾ। ਜੇ ਕੋਈ ਗਲਤੀ ਸੀਗੀ ਤੂੰ ਮੈਨੂੰ ਦੱਸਦਾ, ਅਸੀਂ ਆਪਣੇ ਤਰੀਕੇ ਨਾਲ ਆਪਣੇ ਬੱਚੇ ਨੂੰ ਸਮਝਾਉਂਦੇ, ਪਰ ਤੇਰਾ ਹੱਕ ਨਹੀਂ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮਾਰਨ ਵਾਸਤੇ ਕਦੇ ਸਪੇਰਾ ਭੇਜਿਆ, ਕਦੇ ਦਾਈ ਨੂੰ ਭੇਜਿਆ, ਕਦੇ ਖੜਾਵੇ ਨੂੰ ਭੇਜਿਆ, ਬੜੇ ਤਰੀਕੇ ਅਪਣਾਏ ਗਏ। ਤੇ ਜਾਣ ਲੱਗੀ ਦਾਈ ਦੱਸ ਕੇ ਵੀ ਜਾਂਦੀ ਹੈ ਕਿ ਮੈਨੂੰ ਤੁਹਾਡੇ ਭਰਾ ਨੇ ਭੇਜਿਆ ਤੁਹਾਡੇ ਪੁੱਤਰ ਨੂੰ ਖਤਮ ਕਰਨ ਵਾਸਤੇ। ਸਾਰਿਆਂ ਨੇ ਇਕੱਠੇ ਹੋ ਕੇ ਕਿਹਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਹੁਣ ਗੱਲ ਔਲਾਦ ਤੱਕ ਆ ਗਈ ਆ, ਔਲਾਦ ਨੂੰ ਮਾਰਨ ਤੱਕ ਆ ਗਈ ਹੈ, ਚਲੋ ਪ੍ਰਿਥੀ ਚੰਦ ਆਪਾਂ ਘਰ ਉਲਾਂਭਾ ਲੈ ਕੇ ਜਾਈਏ, ਚਾਰ ਬੰਦੇ ਆਪਾਂ ਇਕੱਠੇ ਹੋਈਏ, ਆਪਾਂ ਪੰਚਾਇਤ ਕਰੀਏ ਤੇ ਪ੍ਰਿਥੀ ਚੰਦ ਨੂੰ ਆਪਾਂ ਪੰਚਾਇਤ 'ਚ ਬੁਲਾਈਏ। ਹੁਣ ਫੇਰ ਸੁਣਿਓ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਕੀ ਕਹਿੰਦੇ, ਨਹੀਂ ਉਹ ਮੇਰਾ ਵੱਡਾ ਭਰਾ ਆ, ਅਸੀਂ ਇੱਕ ਮਾਂ ਦੇ ਜਾਏ ਹਾਂ, ਐਵੇਂ ਲੋਕਾਂ ਨੂੰ ਅਸੀਂ ਆਪਣਾ ਜਲੂਸ ਨਹੀਂ ਦਿਖਾਉਣਾ। ਦੇਖੋ, ਧੀ ਪੁੱਤ ਤੇ ਗੱਲ ਆ ਗਈ ਹੋਵੇ, ਪਰ ਗੱਲ ਕੀ ਹੈ ਜੀ? ਨਹੀਂ ਲੜਨਾ ਨਹੀਂ ਹੈ, ਝਗੜਨਾ ਨਹੀਂ ਹੈ। ਅਸੀਂ ਘਰ ਦੀ ਲੜਾਈ ਬਾਹਰ ਨਹੀਂ ਲੋਕਾਂ ਨੂੰ ਦਿਖਾਉਣੀ, ਸਬਰ ਕਰਨਾ, ਕੋਈ ਗੱਲ ਨਹੀਂ, ਜਿੰਨੀ ਉਹਦੀ ਮੱਤ ਉਹਨੇ ਵਰਤ ਲਈ ਤੇ ਅਸੀਂ ਆਪਣੀ ਮੱਤ ਨਾਲ ਗੁਰੂ ਦਾ ਸ਼ੁਕਰਾਨਾ ਕਰਨਾ। ਇੱਥੋਂ ਬਸ ਨਹੀਂ ਹੋਈ ਸੰਗਤ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਦਰਬਾਰ ਸਾਹਿਬ ਅੰਮ੍ਰਿਤ ਵੇਲੇ ਜਾਣਾ ਹੈ ਨਾ ਜੀ, ਕੀਰਤਨ ਸੁਣਨ ਆਸਾ ਦੀ ਵਾਰ ਦਾ ਕਥਾ ਕਰਨ ਵਾਸਤੇ ਅੰਮ੍ਰਿਤ ਵੇਲੇ, ਅੱਜ ਬੀਬੀ ਕਰਮੋ ਨੇ ਕੀ ਕੀਤਾ? ਘਰ ਦਾ ਕੂੜਾ ਚੁੱਕਿਆ, ਸਾਰਾ ਕੂੜਾ ਇਕੱਠਾ ਕਰਕੇ ਛੱਤ ਤੇ ਖੜ੍ਹ ਗਈ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗਲੀ ਚੋਂ ਲੰਘੇ ਤੇ ਬੀਬੀ ਕਰਮੋ ਨੇ ਸਤਿਗੁਰੂ ਜੀ ਦੇ ਉੱਤੇ ਕੂੜਾ ਸੁੱਟਤਾ। ਹੁਣ ਜਦੋਂ ਕੂੜਾ ਸਿਰ ਤੇ ਸੁੱਟਿਆ ਹੋਇਆ ਵੇ ਜੀ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਆ ਤੇ ਘਰੇ ਵਾਪਸ ਆ ਜਾਂਦੇ ਆ, ਇਸ਼ਨਾਨ ਕਰਦੇ ਆ, ਕੱਪੜੇ ਬਦਲਦੇ ਆ ਤੇ ਫਿਰ ਚਲੇ ਜਾਂਦੇ ਆ ਦਰਬਾਰ ਸਾਹਿਬ ਆਸਾ ਦੀ ਵਾਰ ਦਾ ਕੀਰਤਨ ਸੁਣਨ ਵਾਸਤੇ। ਸੰਗਤਾਂ ਬੜੀਆਂ ਹੈਰਾਨ ਸੀ ਕਿ ਅੱਗੇ ਸਤਿਗੁਰੂ ਟਾਈਮ ਤੇ ਆਉਂਦੇ ਆ, ਅੱਜ ਲੇਟ ਕਿਉਂ ਆ? ਪਰ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਕਿ ਮੇਰੀ ਭਾਈ ਵੱਡੀ ਭਾਬੀ ਨੇ ਮੇਰੇ ਨਾਲ ਅੱਜ ਆਹ ਕੀਤਾ ਕਿ ਬੀਬੀ ਕਰਮੋ ਨੇ ਮੇਰੇ ਤੇ ਕੂੜਾ ਸੁੱਟਿਆ ਹੋਵੇ। ਦੂਸਰੇ ਦਿਨ ਫੇਰ ਹੱਦ ਨਹੀਂ ਰਹੀ, ਕਿਉਂਕਿ ਉਹ ਛੇੜ ਰਹੇ ਆ ਕਿ ਛੇੜਨ ਕਿਸੇ ਤਰੀਕੇ ਨਾਲ ਵੀ ਅਸੀਂ ਆਪਣੇ ਅੰਦਰ ਦੀ ਭੜਾਸ ਕੱਢਣੀ ਹੈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਬਰ ਦੇਖੋ, ਮੈਂ ਕਹਿੰਦਾ ਅਰਦਾਸ ਕਰਿਓ ਸਾਡੇ ਅੰਦਰ ਇਹ ਸਬਰ ਆਵੇ ਜੀ, ਕਿਤੇ ਸੁਣ ਕੇ ਨਾ ਚਲੇ ਜਾਇਆ ਕਰੀਏ, ਪੜ੍ਹ ਕੇ ਨਾ ਚਲੇ ਜਾਇਆ ਕਰੀਏ, ਅਰਦਾਸ ਕਰਿਆ ਕਰੀਏ ਕਿ ਐਡਾ ਸਬਰ ਸੰਤੋਖ ਸਾਡੇ ਅੰਦਰ ਆਵੇ। ਜਿੰਨੀ ਸਹਿਣਸ਼ੀਲਤਾ, ਜਿੰਨਾ ਸਬਰ ਸਹਿਣ ਦੀ ਤਾਕਤ ਸਾਡੇ ਅੰਦਰ ਆਉਣੀ ਹੈ, ਉਨੀ ਸਾਡੀ ਲਾਈਫ ਈਜ਼ੀ ਹੋਣੀ ਹੈ। ਅੱਜ ਲਾਈਫ ਸਾਡੀ ਹਾਰਡ ਬਣੀ ਵੀ ਤਾਂ ਹੋਈ ਹੈ ਉਹ ਕਿ ਸਾਡੇ ਕੋਲ ਸੁਣਨ ਦੀ ਪਾਵਰ ਨਹੀਂ ਰਹੀ ਹੈ। ਅਸੀਂ ਕਲਪਦੇ ਹਾਂ, ਮਿੰਟ 'ਚ ਕਲਪਦੇ ਹਾਂ ਤੇ ਕਲਪਣ ਕਰਕੇ ਸਾਡੇ ਬਹੁਤ ਕੁਝ ਨੁਕਸਾਨ ਅਸੀਂ ਝੱਲ ਰਹੇ ਹਾਂ ਜੀ ਅੱਜ ਕੱਲ੍ਹ। ਗੁਰੂ ਅਰਜਨ ਦੇਵ ਪਾਤਸ਼ਾਹ ਨੈਕਸਟ ਡੇ ਜਦੋਂ ਦੂਸਰੇ ਦਿਨ ਜਾਂਦੇ ਆ ਜੀ, ਅੱਜ ਉਹ ਕੀ ਕਰਦੀ ਹੈ? ਪਹਿਲਾਂ ਉਹਨੇ ਸੁੱਕਾ ਕੂੜਾ ਪਾਇਆ, ਅੱਜ ਉਹਨੇ ਨਾਲੀ ਦਾ ਗੰਦ ਕੱਢ ਕੇ ਪਾਣੀ ਭਰ ਕੇ ਗੰਦਾ ਪਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਿਰ ਤੇ ਪਾਤਾ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬੋਲ ਕੀ ਸੀਗੇ ਜੀ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਤਿਗੁਰ ਗੰਦੇ ਕੱਪੜੇ, ਗੰਦੇ ਕੇਸ ਲੈ ਕੇ ਸਤਿਗੁਰ ਵਾਪਸ ਆਏ, ਕੇਸ਼ੀ ਇਸ਼ਨਾਨ ਕੀਤਾ, ਨਵੇਂ ਕੱਪੜੇ ਪਾਏ, ਸਤਿਗੁਰ ਚਲੇ ਗਏ ਜੀ ਦਰਬਾਰ ਸਾਹਿਬ। ਹੁਣ ਸੰਗਤਾਂ ਦਾ ਸਵਾਲ ਬਣਦਾ ਸੀਗਾ। ਸਵਾਲ ਕੀ ਬਣਦਾ ਸੀਗਾ ਜੀ? ਸਵਾਲ ਇਹ ਬਣਦਾ ਸੀ, ਸਤਿਗੁਰ ਤੁਸੀਂ ਰੋਜ਼ ਟਾਈਮ ਤੋਂ ਪਹਿਲਾਂ ਆਉਂਦੇ ਆ, ਪਰ ਦੋ ਦਿਨ ਟਾਈਮ ਲੇਟ ਆ ਰਹੇ ਹੋ, ਕਾਰਨ ਕੀ ਹੈ? ਗੁਰੂ ਮਾਲਕ ਨਹੀਂ ਦੱਸ ਰਹੇ ਕਿਸੇ ਨੂੰ, ਕਿਉਂਕਿ ਸਾਡੀ ਘਰ ਦੀ ਘਰੇਲੂ ਲੜਾਈ ਹੈ। ਅਸੀਂ ਆਪਣੀ ਘਰ ਦੀ ਲੜਾਈ ਨੂੰ ਬਾਹਰ ਦੁਨੀਆ 'ਚ ਨਹੀਂ ਅਸੀਂ ਜਲੂਸ ਕੱਢਣਾ ਆ। ਮਾਤਾ ਗੰਗਾ ਜੀ ਦੇ ਪਤੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਮਾਤਾ ਗੰਗਾ ਜੀ ਕਹਿੰਦੇ ਕਿ ਮੈਂ ਉਲਾਂਭਾ ਲੈ ਕੇ ਜਾਵਾਂ, ਪਰ ਨਹੀਂ, ਮਾਲਕ ਜੀ ਕਹਿੰਦੇ ਨਹੀਂ ਜਾਣਾ। ਉਹਨਾਂ ਦੇ ਕਰਮ ਉਹਨਾਂ ਨਾਲ ਤੇ ਸਾਡੇ ਕਰਮ ਸਾਡੇ ਨਾਲ। ਜਿਹੜਾ ਮਾੜਾ ਕਰੂੰਗਾ ਜੀ ਉਹ ਮਾੜਾ ਭੁਗਤੂੰਗਾ, ਤੇ ਜਿਹੜਾ ਚੰਗਾ ਬੀਜੂੰਗਾ ਉਹਨੂੰ ਚੰਗਾ ਹੀ ਵੱਢਣ ਨੂੰ ਮਿਲੂਗਾ। ਗੁਰੂ ਮਾਲਕ ਦਾ ਸਬਰ ਦੀ ਗੱਲ ਕਰਨ ਲੱਗਾ ਕਿ ਨਿਭਣਾ ਕਿੱਦਾਂ ਆ। ਗੁਰੂ ਮਾਲਕ ਜੀ ਨਾ ਭਾਈ ਗੁਰਦਾਸ ਜੀ ਨਾਲ ਬੈਠੇ ਤੇ ਭਾਈ ਗੁਰਦਾਸ ਜੀ ਨੂੰ ਸਤਿਗੁਰ ਜੀ ਖੜ੍ਹੇ ਨੇ, ਤੇ ਭਾਈ ਗੁਰਦਾਸ ਜੀ ਨੇ ਵੈਸੇ ਸੁਭਾਵਿਕ ਪੁੱਛ ਲਿਆ, ਕਹਿੰਦੇ ਸਤਿਗੁਰ ਹੈ ਤਾਂ ਤੁਹਾਡੇ ਘਰ ਦੀ ਲੜਾਈ, ਮੇਰਾ ਹੱਕ ਨਹੀਂ ਬਣਦਾ ਤੁਹਾਨੂੰ ਕੁਛ ਪੁੱਛਣ ਲਈ, ਪਰ ਸਤਿਗੁਰ ਮੇਰਾ ਮਨ ਵੀ ਕਰਦਾ ਮੈਂ ਪੁੱਛ ਲਵਾਂ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਪੁੱਛਿਆ ਭਾਈ ਗੁਰਦਾਸ ਨੇ ਕਿ ਲੇਟ ਆਉਣ ਦਾ ਕਾਰਨ ਕੀ ਹੈ, ਤੁਸੀਂ ਦੋ ਦਿਨ ਹੋ ਗਏ ਲੇਟ ਆ ਰਹੇ ਹੋ, ਕਾਰਨ ਕੀ ਹੈ? ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਸੁਭਾਵਿਕ ਕਹਿੰਦੇ ਆ, ਕਹਿੰਦੇ ਮੈਨੂੰ ਇਹ ਦੱਸ ਭਾਈ ਗੁਰਦਾਸ ਜੀਓ ਕਿ ਜੇ ਕੋਈ ਮੇਰੇ ਸਿਰ 'ਤੇ ਕੂੜਾ ਪਾ ਦੇਵੇ, ਕੋਈ ਮੇਰੇ ਸਿਰ 'ਤੇ ਗੰਦਗੀ ਪਾ ਦੇਵੇ, ਕੀ ਕਰਨਾ ਚਾਹੀਦਾ ਹੈ? ਭਾਈ ਗੁਰਦਾਸ ਜੀ ਨੇ ਸੁਭਾਵਿਕ ਆਪਣੇ ਮੂੰਹ 'ਤੇ ਬੋਲ ਕੱਢੇ, ਕਹਿੰਦੇ ਸਤਿਗੁਰ ਜਿਹੜਾ ਬੰਦਾ ਗੁਰੂ 'ਤੇ ਕੂੜਾ ਪਾਉਂਦਾ ਹੋਵੇ, ਗੁਰੂ 'ਤੇ ਕੂੜਾ ਸੁੱਟਦਾ ਹੋਵੇ, ਜਿਹੜੇ ਹੱਥਾਂ ਨਾਲ ਉਹਨੇ ਕੂੜਾ ਪਾਇਆ ਹੋਵੇ, ਵਾਹਿਗੁਰੂ ਕਰੇ ਉਹਦੇ ਹੱਥਾਂ ਨੂੰ ਕੋਹੜ ਪੈ ਜਾਵੇ। ਸ਼ਬਦ ਇਹ ਵਰਤਦਾ ਜੀ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਭਾਈ ਗੁਰਦਾਸ ਨੂੰ ਕਹਿੰਦੇ, ਭਾਈ ਗੁਰਦਾਸ ਜੀ ਮੈਂ ਸਲਾਹ ਮੰਗੀ ਹੈ, ਮੈਂ ਸਜ਼ਾ ਬਾਰੇ ਨਹੀਂ ਪੁੱਛਿਆ, ਕਰਨਾ ਕੀ ਚਾਹੀਦਾ। ਮੈਂ ਤੁਹਾਨੂੰ ਇਹ ਕਿਹਾ, ਤੁਸੀਂ ਤਾਂ ਸਜ਼ਾ ਦੀ ਗੱਲ ਕਰ ਰਹੇ ਹੋ, ਤੁਹਾਡੇ ਮੂੰਹ ਚੋਂ ਇਹ ਬੋਲ ਨਿਕਲਣੇ ਚੰਗੇ ਨਹੀਂ ਹੈ। ਤੁਸੀਂ ਗੁਰਸਿੱਖ ਹੋ ਤੇ ਗੁਰਸਿੱਖ ਦੇ ਮੂੰਹ ਚੋਂ ਬੋਲ ਕਦੇ ਵੀ ਕਿਸੇ ਦੀ ਬੁਰਾਈ ਵਾਸਤੇ ਨਹੀਂ ਨਿਕਲਣੇ ਚਾਹੀਦੇ। ਜੇ ਬੰਦਾ ਆਪਣੇ ਮੁਖ ਤੋਂ ਕਿਸੇ ਦੀ ਬੁਰਾਈ ਦੇ ਬੋਲ ਕੱਢ ਰਿਹਾ, ਇਹਦਾ ਮਤਲਬ ਗੁਰਸਿੱਖ ਨਹੀਂ ਹੈ। ਉਹ ਇਸ ਪੰਕਤੀਆਂ ਦੇ ਆਧਾਰ 'ਤੇ ਨਹੀਂ ਚੱਲ ਰਿਹਾ ਕਿ ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਿਆਈ। ਇਹਦਾ ਮਤਲਬ ਇਸ ਕੰਸੈਪਟ ਤੋਂ ਬਹੁਤ ਦੂਰ ਹੈ ਹਲੇ ਉਹ। ਮਾਲਕ ਜੀ ਨੇ ਕਿਹਾ ਕਿ ਨਹੀਂ ਭਾਈ ਗੁਰਦਾਸ ਜੀ, ਇਹ ਨਹੀਂ ਆਪਾਂ ਕਰਨਾ, ਆਪਣਾ ਮੂੰਹ ਆਪਾਂ ਗੰਦਾ ਨਹੀਂ ਕਰਨਾ, ਕੋਈ ਗੰਦਾ ਕਰੇ, ਕੋਈ ਮਾੜਾ ਬੋਲੇ, ਪਰ ਆਪਾਂ ਕਿਸੇ ਬਾਰੇ ਮਾੜਾ ਨਹੀਂ ਬੋਲਣਾ, ਆਪਾਂ ਕਿਸੇ ਦਾ ਮਾੜਾ ਨਹੀਂ ਕਰਨਾ, ਤੁਸੀਂ ਇਹ ਬੋਲ ਨਹੀਂ ਬੋਲਣੇ ਸੀਗੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਘਰੇ ਆਏ, ਮਾਤਾ ਗੰਗਾ ਜੀ ਪੁੱਛਦੇ ਆ ਕਿ ਸਤਿਗੁਰ ਬੜੇ ਚੁੱਪ ਚਾਪ ਬੈਠੇ ਹੋ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਰੀ ਗੱਲ ਦੱਸੀ ਕਿ ਮੈਂ ਭਾਈ ਗੁਰਦਾਸ ਜੀ ਨਾਲ ਇਹ ਗੱਲ ਕੀਤੀ ਭਾਈ, ਤੇ ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਬੰਦਾ ਗੁਰੂ 'ਤੇ ਕੂੜਾ ਸੁੱਟੇਗਾ ਉਹਦੇ ਹੱਥਾਂ ਨੂੰ ਕੋਹੜ ਹੋ ਜਾਵੇ, ਤੇ ਮੈਨੂੰ ਲੱਗਦਾ ਕਿ ਇਹ ਸ਼ਬਦ ਭਾਈ ਗੁਰਦਾਸ ਨੂੰ ਨਹੀਂ ਬੋਲਣੇ ਚਾਹੀਦੇ ਸੀਗੇ। ਅਗਲੇ ਦਿਨ ਗੁਰੂ ਪਾਤਸ਼ਾਹ ਉਸੇ ਗਲੀ ਚੋਂ ਲੰਘੇ ਜੀ, ਤੇ ਬੀਬੀ ਕਰਮੋ ਨੇ ਅੱਜ ਕੁਝ ਵੀ ਨਹੀਂ ਕੀਤਾ, ਕੋਈ ਕੂੜਾ ਨਹੀਂ ਸੁੱਟਿਆ। ਦੂਸਰੇ ਦਿਨ ਫੇਰ ਗਏ, ਫੇਰ ਕੋਈ ਗੱਲਬਾਤ ਨਹੀਂ ਹੈ। ਘਰ ਵਿੱਚ ਪੂਰਾ ਸਨਾਟਾ ਛਾ ਗਿਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਘਰੇ ਆਏ ਤੇ ਮਾਤਾ ਗੰਗਾ ਨਾਲ ਗੱਲ ਕਰਦੇ ਆ ਕਿ ਦੋ ਦਿਨ ਹੋ ਗਏ ਬੀਬੀ ਕਰਮੋ ਦੀ ਆਵਾਜ਼ ਨਹੀਂ ਆਈ। ਦੇਖੋ ਭਰਾ ਭਰਾ ਹੁੰਦਾ ਜੀ।
ਆਪਣਾ ਖੂਨ ਆਪਣਾ ਹੁੰਦਾ, ਲੱਖ ਲੜ ਲੈਣ, ਲੱਖ ਇੱਕ ਦੂਜੇ ਦੇ ਨਾਲ ਬੋਲਣ ਨਾ, ਪਰ ਜਦੋਂ ਭਰਾ ਦੇ ਮੁਸੀਬਤ ਪੈਂਦੀ ਹੈ ਤੇ ਸਭ ਤੋਂ ਪਹਿਲਾਂ ਉਹਦੇ ਹੱਕ 'ਚ ਆ ਕੇ ਭਰਾ ਹੀ ਖੜ੍ਹਦਾ ਆ, ਬੇਗਾਨਾ ਨਹੀਂ ਖੜ੍ਹੇਗਾ ਜੀ। ਬੇਗਾਨਾ ਤੁਹਾਨੂੰ ਕਹਿ ਦੇਗਾ ਮੈਂ ਤੁਹਾਡੇ ਨਾਲ ਹੈ, ਪਰ ਦੁੱਖ ਵਿੱਚ ਜਿਹੜਾ ਦਰਦ ਖੂਨ ਨੂੰ ਹੋਣਾ ਨਾ ਜੀ, ਉਹ ਖੂਨ ਨੇ ਨਾਲ ਖੜ੍ਹਨਾ ਆ ਕੇ। ਬੇਗਾਨਾ ਤਮਾਸ਼ਾ ਦੇਖ ਸਕਦਾ ਆ, ਬੇਗਾਨਾ ਕਦੇ ਵੀ ਤੁਹਾਡਾ ਹਮਦਰਦ ਨਹੀਂ ਬਣ ਸਕਦਾ, ਬੇਸ਼ੱਕ ਲੱਖ ਲੜੇ ਹੋਣ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਦੋ ਦਿਨ ਹੋ ਗਏ ਆ, ਬੀਬੀ ਕਰਮੋ ਦੇ ਘਰ ਚੋਂ ਕੋਈ ਆਵਾਜ਼ ਹੀ ਨਹੀਂ ਆ ਰਹੀ, ਜਾ ਕੇ ਦੇਖ ਕੇ ਆਓ ਗੰਗਾ ਜੀ ਕੀ ਗੱਲ ਹੈ। ਤੇ ਮਾਤਾ ਗੰਗਾ ਜੀ ਨੇ ਕਿਹਾ ਕਿ ਜਿਵੇਂ ਤੁਸੀਂ ਚੁੱਪਚਾਪ ਬੈਠੇ ਹੋ, ਸ਼ਾਇਦ ਤੁਹਾਨੂੰ ਕੁਝ ਪਤਾ ਹੈ, ਕੀ ਹੋਇਆ ਮੈਨੂੰ ਦੱਸੋ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਗੁਰਦਾਸ ਦੇ ਬੋਲ ਸੱਚੇ ਹੋ ਗਏ। ਧਿਆਨ ਦਿਓ ਜੀ, ਭਾਈ ਗੁਰਦਾਸ ਜੀ ਦੇ ਬੋਲ ਸੱਚੇ ਹੋ ਗਏ। ਬੀਬੀ ਕਰਮੋ ਦੇ ਹੱਥਾਂ ਨੂੰ ਕੋਹੜ ਪੈ ਗਿਆ ਆ। ਗੁਰੂ ਤੇ ਕੂੜਾ ਸੁੱਟਿਆ ਸੀਗਾ, ਗੁਰੂ ਲਈ ਮਾੜੇ ਚੀਜ਼ਾਂ ਸੀਗੀਆਂ, ਤੇ ਮਾਤਾ ਕਰਮੋ ਦੇ, ਬੀਬੀ ਕਰਮੋ ਦੇ ਨਾ ਹੱਥਾਂ ਨੂੰ ਕੋਹੜ ਪੈ ਗਿਆ। ਪਰ ਗੰਗਾ ਮੇਰੀ ਗੱਲ ਸੁਣ, ਮਾਤਾ ਗੰਗਾ ਜੀ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਆ ਕਿ ਆਪਾਂ ਨਹੀਂ ਕਿਸੇ ਦਾ ਮਾੜਾ ਸੋਚਣਾ ਨਾ ਬੋਲਣਾ, ਤੇਰੀ ਵੱਡੀ ਆ ਉਹ, ਤੂੰ ਉਹਦੇ ਘਰ ਜਾ ਤੇ ਉਹਨੂੰ ਆਪਣੇ ਨਾਲ ਲੈ ਕੇ ਹਰ ਕੀ ਪੌੜੀ 'ਚ ਜਾ ਕੇ ਉਹਦੇ ਹੱਥਾਂ ਦਾ ਇਸ਼ਨਾਨ ਕਰਵਾ ਕੇ ਆ, ਤੇ ਉੱਥੇ ਖੜ੍ਹ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੀਂ ਕਿ ਬੀਬੀ ਕਰਮੋ ਦਾ ਕੋਹੜ ਠੀਕ ਹੋ ਜਾਵੇ। ਇੱਕ ਬੰਦਾ ਅੱਤ ਦਾ ਵਿਰੋਧੀ ਹੈ ਜੀ, ਬੱਚੇ ਮਾਰਨ ਤੱਕ ਜਾ ਰਿਹਾ, ਕੂੜਾ ਸੁੱਟ ਰਿਹਾ, ਗਾਲੀ ਗਲੋਚ ਕਰ ਰਿਹਾ, ਤੇ ਇੱਕ ਪਰਿਵਾਰ ਕੀ ਕਰ ਰਿਹਾ? ਉਹ ਇੱਕ ਪਰਿਵਾਰ ਸੇਵਾ 'ਤੇ ਲੱਗਿਆ ਹੈ, ਕੋਈ ਗੱਲ ਨਹੀਂ, ਮਾੜਾ ਬੋਲਦਾ ਬੋਲਣ ਦਿਓ, ਕੂੜਾ ਸੁੱਟਦਾ ਸੁੱਟਣ ਦਿਓ, ਜੋ ਕੁਛ ਮਰਜ਼ੀ ਕਰ ਲਓ, ਪਰ ਅਸੀਂ ਮਾੜਾ ਨਹੀਂ ਬੋਲਣਾ। ਇਹ ਗੁਰਸਿੱਖ ਦੀ ਨਿਸ਼ਾਨੀ ਹੈ। ਉਹ ਮੇਰਾ ਮਾੜਾ ਕਰਦਾ ਜੀ, ਮੈਂ ਵੀ ਉਹਦਾ ਮਾੜਾ ਕਰਨਾ, ਫਿਰ ਤੇਰੇ 'ਚ ਮੇਰੇ 'ਚ ਫਰਕ ਹੀ ਨਹੀਂ ਹੈ ਕੋਈ। ਫਿਰ ਗੁਰੂ ਨੂੰ ਅਸੀਂ ਗੁਰੂ ਦੇ ਸਿੱਖ ਨਹੀਂ ਹੈ। ਅਸੀਂ ਤਾਂ ਇਹ ਕਹਿਣਾ ਮਾਲਕ ਜੀ ਦੇਖੋ, ਇੱਕ ਹੁੰਦਾ ਆ ਅਸੀਂ ਕਹਿੰਦੇ ਜੀ ਭਲੇ ਦਾ ਬੁਰਾ ਨਹੀਂ ਕਰਨਾ, ਭਲੇ ਬੰਦੇ ਦਾ ਕਦੇ ਬੁਰਾ ਨਹੀਂ ਕਰਨਾ। ਤੇ ਮੇਰੇ ਮਾਲਕ ਨੇ ਸਾਨੂੰ ਇਹ ਸਿਖਾਇਆ ਕਿ ਫਰੀਦਾ ਬੁਰੇ ਦਾ ਭਲਾ ਕਰ। ਸਾਡਾ ਤਾਂ ਕੰਸੈਪਟ ਬਹੁਤ ਉੱਚਾ ਹੈ, ਅਸੀਂ ਭਲੇ ਦੇ ਬੁਰੇ ਕਰਨ ਬਾਰੇ ਤਾਂ ਸੋਚ ਵੀ ਨਹੀਂ ਸਕਦੇ, ਤਾਂ ਬੁਰੇ ਦਾ ਵੀ ਭਲਾ ਚਾਹੁੰਦੇ ਹਾਂ। ਤੁਸੀਂ ਰੋਜ਼ ਅਰਦਾਸ ਕਰਦੇ ਹੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇਹ ਤਾਂ ਸਾਰੀ ਦੁਨੀਆ ਦੇ ਭਲੇ ਦੀ ਗੱਲ ਤੁਸੀਂ ਕਰ ਲਈ, ਜਿਹੜੇ ਸਾਡੇ ਵਿਰੋਧੀ ਆ, ਸਾਡੇ ਦੁਸ਼ਮਣ ਆ, ਤੁਸੀਂ ਉਹਨਾਂ ਦੇ ਭਲੇ ਦੀ ਗੱਲ ਵੀ ਕਰ ਲਈ। ਕਦੇ ਬੈਠ ਕੇ ਸੋਚਿਓ ਨਾ ਕਿ ਕਿੱਡਾ ਸਾਡਾ ਕਮਾਲ ਦਾ ਕਿਰਦਾਰ ਸੀਗਾ ਤੇ ਅੱਜ ਅਸੀਂ ਕਿੱਥੇ ਖੜ੍ਹੇ ਹਾਂ ਜੀ, ਅੱਜ ਸਾਡਾ ਕਿਰਦਾਰ ਕਿੱਥੇ ਖੜ੍ਹਾ ਹੈ। ਬੀਬੀ ਕਰਮੋ ਨੂੰ ਨਾਲ ਲਓ, ਹਰ ਕੀ ਪੌੜੀ ਇਸ਼ਨਾਨ ਕਰਾਓ, ਉਹਨਾਂ ਦੇ ਹੱਥਾਂ ਦੇ ਕੋਹੜ ਦੀ ਅਰਦਾਸ ਕਰੋ, ਗੁਰੂ ਰਾਮਦਾਸ ਪਾਤਸ਼ਾਹ ਜੀ ਬੀਬੀ ਕਰਮੋ ਦੇ ਹੱਥਾਂ ਦਾ ਕੋਹੜ ਠੀਕ ਕਰ ਦਿਓ। ਮਾਤਾ ਗੰਗਾ ਗਈ ਜੀ ਤੇ ਜਾ ਕੇ ਮਾਤਾ ਕਰਮੋ ਨੂੰ ਨਾਲ ਲਿੱਤਾ, ਹਰ ਕੀ ਪੌੜੀ ਇਸ਼ਨਾਨ ਕਰਵਾਇਆ ਤੇ ਅਰਦਾਸ ਕੀਤੀ, ਤੇ ਅਰਦਾਸ ਨੇ ਫਿਰ ਕੋਹੜ ਦੂਰ ਹੋਇਆ।
ਸੋ ਮੇਰਾ ਕਹਿਣ ਦਾ ਭਾਵ ਸੰਗਤ ਜੀ, ਨਿਵਣਾ ਜਿਹਨੂੰ ਆ ਗਿਆ ਨਾ ਜੀ, ਨਿਮਰਤਾ ਲਾਈਫ ਦੇ ਵਿੱਚ ਝੁਕਣਾ ਆ ਗਿਆ, ਉਹ ਕਾਮਯਾਬ ਆ। ਤੁਸੀਂ ਅੜੀ ਜਾਓ ਜੀ, ਲੜਨਾ ਕਿਹਦੇ ਨਾਲ? ਆਪਣਿਆਂ ਨਾਲ। ਸਾਰੇ ਆਪਾਂ ਭਾਈ ਭੈਣੇ ਬੈਠੇ ਲੜੀ ਜਾਓ। ਇੱਕ ਸਿੱਖ ਅੱਜ ਦੂਜੇ ਸਿੱਖ ਦੀ ਪੱਗ ਉਤਾਰ ਰਿਹਾ ਹੈ। ਪੱਗ ਦੀ ਵੈਲਿਊ ਠੀਕ ਹੈ, ਤੁਹਾਨੂੰ ਲੱਗਦਾ ਪੰਜ ਮੀਟਰ ਦਾ ਕੱਪੜਾ ਹੋਣਾ, ਪਰ ਜਿਹੜੇ ਗੁਰੂ ਦੀ ਤੁਸੀਂ ਹਜ਼ੂਰੀ 'ਚ ਲੜਦੇ ਹੋ, ਉਹ ਗੁਰੂ ਨੂੰ ਤਾਂ ਪੁੱਛੋ ਕਿ ਉਹਨੇ ਕਿਵੇਂ ਕੁਰਬਾਨੀਆਂ ਕਰਕੇ ਤੁਹਾਨੂੰ ਦਸਤਾਰ ਦਿੱਤੀ ਹੈ। ਆ ਤੁਸੀਂ ਉਸੇ ਗੁਰੂ ਦੇ ਸਾਹਮਣੇ ਪੱਗੋ ਪੱਗੀ ਹੋ ਗਏ ਹੋ। ਸੋਚਣ ਵਾਲੀ ਗੱਲ ਹੈ ਨਾ। ਗੁਰੂ ਨੂੰ ਦੇਖੋ, ਮਾਂ ਬਾਪ ਮਾਂ ਬਾਪ ਰਹਿਣਾ ਜੀ, ਧਿਆਨ ਦਿਓ ਗੱਲ ਵੱਲ। ਦੋ ਪੁੱਤ ਹੈ ਜੀ ਘਰ 'ਚ, ਇੱਕ ਚੰਗਾ ਨਿਕਲ ਗਿਆ, ਇੱਕ ਮਾੜਾ ਨਿਕਲ ਗਿਆ, ਪਰ ਮਾਂ ਬਾਪ ਕਦੇ ਵੀ ਨਹੀਂ ਕਹਿੰਦੇ ਉਹ ਚੰਗਾ ਮਾੜਾ ਹੈ। ਜਦੋਂ ਦੋਨੇ ਆਪਸ 'ਚ ਲੜਦੇ ਆ ਜ਼ਮੀਨਾਂ ਪਿੱਛੇ, ਕਿ ਮਾਂ ਬਾਪ ਸੁਖੀ ਹੁੰਦੇ ਆ ਜੀ? ਜਦੋਂ ਪੱਗੋ ਪੱਗੀ ਹੁੰਦੇ ਆ ਦੋ ਪੁੱਤ ਜ਼ਮੀਨ ਜਾਇਦਾਦ ਪਿੱਛੇ, ਕਿ ਮਾਂ ਬਾਪ ਖੁਸ਼ ਹੈ ਕਿ ਮੇਰੀ ਦੋਨੇ ਜੰਮੇ ਆ, ਮੈਂ ਦੋਨਾਂ ਨੂੰ ਪਾਲਿਆ ਪੋਸਿਆ ਵੱਡਾ ਕੀਤਾ, ਅੱਜ ਮੇਰੇ ਸਾਹਮਣੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਹੋਏ ਆ, ਉਹ ਮਾਂ ਬਾਪ ਨੂੰ ਨੀਂਦ ਕਿੱਦਾਂ ਆਉਣੀ ਹੈ? ਤੇ ਕਦੇ ਬਹਿ ਕੇ ਸੋਚਿਓ ਗੁਰੂ ਮਾਲਕ ਸਾਡੇ ਬਾਰੇ ਕੀ ਸੋਚਦਾ ਹੋਣਾ ਕਿ ਯਾਰ ਇਹਨਾਂ ਪਿੱਛੇ ਮੈਂ ਆਪਣਾ ਅਨੰਦਪੁਰ ਛੱਡਤਾ, ਇਹਨਾਂ ਪਿੱਛੇ ਬੱਚੇ ਕੁਰਬਾਨ ਕਰਤੇ, ਉਹ ਇਹਨਾਂ ਪਿੱਛੇ ਆਪਣੀ ਮਾਂ ਤੋਰਤੀ, ਇਹਨਾਂ ਪਿੱਛੇ ਮੈਂ ਕੰਢਿਆਂ 'ਤੇ ਸੋ ਗਿਆ, ਤੇ ਅੱਜ ਇਹ ਮੇਰੇ ਹੋ ਕੇ ਅੱਜ ਮੇਰੇ ਸਾਹਮਣੇ ਪੱਗੋ ਪੱਗੀ ਹੋਏ ਹੋਏ ਆ। ਹੈ ਜਵਾਬ ਗੁਰੂ ਨੂੰ ਦੇਣ ਨੂੰ ਕੋਈ ਤੁਹਾਡਾ? ਸਾਡੇ ਕੋਲ ਕੋਈ ਜਵਾਬ ਨਹੀਂ ਹੈ, ਪਰ ਸਾਨੂੰ ਸ਼ਰਮ ਨਹੀਂ ਆਉਂਦੀ, ਅਸੀਂ ਖੜ੍ਹੇ ਕਿੱਥੇ ਆ? ਜਦੋਂ ਇਹ ਤੁਸੀਂ ਨਿਵਣਾ ਸਿੱਖ ਲਿਆ ਨਾ ਜੀ ਕਿ ਨਹੀਂ ਫਰੀਦਾ ਬੁਰੇ ਦਾ ਭਲਾ ਕਰ, ਗੁਰੂ ਤੇ ਛੱਡ ਦੋ, ਮਾਲਕ ਜੀ ਮੈਂ ਨਹੀਂ ਕਿਸੇ ਦਾ ਬੁਰਾ ਕਰਨਾ ਨਾ ਸੋਚਣਾ, ਤੂੰ ਜਵਾਬ ਦੇਣਾ। ਜਦੋਂ ਗੁਰੂ ਜਵਾਬ ਦਿੰਦਾ ਨਾ ਜੀ, ਫਿਰ ਵੱਡੇ ਵੱਡੇ ਨੇ ਚੀਕਾਂ ਕਢਵਾ ਦਿੰਦਾ ਹੈ। ਮੁੱਢਣ ਵੀ ਗੱਲ ਕੀਤੀ ਹੈ। ਸੋ ਗੁਰੂ ਮਾਲਕ ਨੇ ਏਡੀ ਸਬਰ ਦਿੱਤਾ ਜੀ, ਵਿਰੋਧ ਕਰਨ ਵਾਲਿਆਂ ਦਾ ਵੀ ਸਤਿਗੁਰ ਨੇ ਕਿਹਾ ਕੋਈ ਗੱਲ ਨਹੀਂ, ਨਾਲ ਪਤਨੀ ਨੂੰ ਨਾਲ ਲਾ ਕੇ ਕਿਹਾ ਕੋਈ ਗੱਲ ਨਹੀਂ ਜੀ, ਇਹ ਮਾੜਾ ਕਰਦੇ ਆਪਾਂ ਨਹੀਂ ਮਾੜਾ ਕਰਨਾ। ਅੱਜ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸਿਰ ਝੁਕਦਾ ਹੈ, ਕਿਉਂਕਿ ਮਾਲਕ ਜੀ ਤੁਹਾਡੇ ਅੰਦਰ ਸਬਰ ਬਹੁਤ ਹੈ, ਤੁਹਾਡੇ ਅੰਦਰ ਸੰਤੋਖ ਬਹੁਤ ਹੈ, ਤੁਹਾਡੇ ਅੰਦਰ ਧੀਰਜ ਬਹੁਤ। ਅਰਦਾਸ ਕਰੀਏ ਕਿ ਸਾਡੇ ਅੰਦਰ ਸਬਰ ਆਵੇ। ਮਾਤਾ ਕਰਮੋ ਦੇ ਹੱਥ ਉੱਥੇ ਨਵਾਏ ਗਏ ਹਰ ਕੀ ਪੌੜੀ 'ਚ ਤੇ ਕੋਹੜ ਦੂਰ ਹੋਇਆ। ਹਾਂ, ਕਈ ਸ਼ੰਕਾ ਕਰ ਲੈਂਦੇ ਆ ਜੀ, ਨਹੀਂ ਇੱਦਾਂ ਹੁੰਦਾ। ਜਸਵੰਤ ਸਿੰਘ ਜੀ ਕਥਾਵਾਚਕ ਨੇ, ਬਾਪੂ ਜੀ ਵੀ ਕਹਿ ਦਿੰਦੇ ਉਹਨਾਂ ਨੂੰ, ਮੰਜੀ ਸਾਹਿਬ ਦੇ ਬਜ਼ੁਰਗ ਨੇ, ਤੁਸੀਂ ਬਹੁਤ ਵਾਰੀ ਉਹਨਾਂ ਦੀ ਕਥਾ ਸੁਣਦੇ ਹੋਣੇ ਆ। ਉਹ ਕਹਿੰਦੇ ਮੇਰੇ ਸਰੀਰ ਨੂੰ ਇੱਕ ਪ੍ਰੋਬਲਮ ਹੋ ਗਈ ਕਿ ਮੈਂ ਡਾਕਟਰ ਕੋਲ ਗਿਆ, ਡਾਕਟਰ ਨੇ ਕਿਹਾ ਕਿ ਤੁਹਾਨੂੰ ਦਮੇ ਦੀ ਪ੍ਰੋਬਲਮ ਹੋ ਗਈ ਹੈ, ਤੁਹਾਡਾ ਬਾਲ ਚੇਂਜ ਕਰਨਾ ਹੈ, ਕਿ ਪੰਦਰਾਂ ਦਿਨਾਂ ਬਾਅਦ ਤੁਹਾਨੂੰ ਆਪਰੇਸ਼ਨ ਕਰਵਾਉਣਾ ਪੈਣਾ, ਜੇ ਆਪਰੇਸ਼ਨ ਨਹੀਂ ਕਰਾਇਆ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇਹ ਬਾਪੂ ਜੀ ਦੀ ਖੁਦ ਦੀ ਜ਼ੁਬਾਨੀ ਕਥਾ ਉਹਨਾਂ ਨੇ ਦੱਸੀ ਹੋਈ ਹੈ ਆਪਣੀ।
ਉਹ ਕਹਿੰਦੇ ਮੈਨੂੰ ਤੀਹ ਬੱਤੀ ਸਾਲ ਹੋ ਗਏ ਆ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਗ੍ਰੰਥੀ ਬਣੇ ਨੂੰ। ਕਹਿੰਦੇ ਮੈਂ ਡਿਊਟੀ ਨਿਭਾ ਕੇ ਨਾ ਜਦੋਂ ਦੁੱਖ ਭੰਜਨੀ ਬੇਰੀ ਕੋਲ ਪਹੁੰਚਿਆ, ਕਹਿੰਦੇ ਮੇਰੇ ਮਨ 'ਚ ਆਇਆ ਕਿ ਜਿੱਥੇ ਵੱਡੇ ਵੱਡੇ ਡਾਕਟਰ ਜਵਾਬ ਦੇ ਜਾਂਦੇ ਆ ਨਾ, ਉੱਥੇ ਗੁਰੂ ਰਾਮਦਾਸ ਪਾਤਸ਼ਾਹ ਡਾਕਟਰ ਬਣ ਕੇ ਵੱਡੀਆਂ ਵੱਡੀਆਂ ਬਿਮਾਰੀਆਂ ਦੂਰ ਕਰ ਦਿੰਦੇ ਆ। ਕਿ ਬੜਿਆਂ ਬਾਰੇ ਸੁਣਿਆ, ਬੜਿਆਂ ਦੀਆਂ ਅਰਦਾਸਾਂ ਕੀਤੀਆਂ ਕਿ ਜੇ ਲੋਕਾਂ ਦਾ ਇੱਥੇ ਆ ਕੇ ਦੁੱਖ ਦੂਰ ਹੁੰਦਾ, ਅਸੀਂ ਤਾਂ ਗੁਰੂ ਘਰ ਦੇ ਸੇਵਾਦਾਰ ਆ, ਸਾਡਾ ਦੁੱਖ ਕਿਉਂ ਨਹੀਂ ਦੂਰ ਹੋਣਾ? ਕਹਿੰਦੇ ਮੈਂ ਦੁੱਖ ਭੰਜਨੀ ਬੇਰੀ ਕੋਲ ਤੇ ਇੱਕ ਪੱਤਾ ਚੁੱਕਿਆ ਤੇ ਆਪਣੇ ਮੂੰਹ 'ਚ ਪਾ ਲਿਆ। ਮੈਂ ਪੱਤਾ ਖਾਂਦਾ ਖਾਂਦਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹੀ ਗਿਆ ਤੇ ਮੈਂ ਚਲਾ ਗਿਆ। ਕਹਿੰਦੇ ਤੀਸਰੇ ਦਿਨ ਮੈਂ ਰਿਪੋਰਟਾਂ ਕਰਾਉਣ ਗਿਆ, ਕਹਿੰਦੇ ਡਾਕਟਰ ਖੁਦ ਹੈਰਾਨ ਸੀ ਕਿ ਜਿਹੜੀ ਤੁਹਾਨੂੰ ਦਮੇ ਦੀ ਪ੍ਰੋਬਲਮ ਸੀ ਉਹ ਤੁਹਾਡੇ ਅੰਦਰ ਇੱਕ ਵੀ ਪਰਸੈਂਟ ਨਹੀਂ ਹੈਗੀ, ਤੇ ਤੁਸੀਂ ਇਹਨੂੰ ਕੀ ਕਹੋਗੇ? ਜੇ ਸ਼ਰਧਾ ਲੈ ਕੇ ਚੱਲੋਗੇ ਤੇ ਬਹੁਤ ਕੁਛ ਹੈ ਜੀ, ਤੇ ਸ਼ਰਧਾ ਨਹੀਂ ਹੈ ਤੇ ਫਿਰ ਕੁਛ ਵੀ ਨਹੀਂ ਹੈ। ਸੋ ਅੱਜ ਵੀ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ 'ਚ ਕਰਾਮਾਤਾਂ ਵਾਪਰਦੀਆਂ ਆ, ਪਰ ਜੇ ਤੁਸੀਂ ਵਿਸ਼ਵਾਸ ਲੈ ਕੇ ਚੱਲੋਗੇ। ਜੇ ਵਿਸ਼ਵਾਸ ਨਹੀਂ ਹੈ ਤੇ ਫਿਰ ਠੀਕ ਹੈ, ਇੱਕ ਇਕੱਲੀ ਇਮਾਰਤ ਹੀ ਰਹਿ ਜਾਣੀ ਹੈ ਜੀ ਉਹ। ਪਰ ਜੇ ਵਿਸ਼ਵਾਸ ਹੈ ਉਹ ਸਾਡੇ ਲਈ ਬਹੁਤ ਕੁਛ ਹੈ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਜੀਵਨ 'ਚ ਸਾਨੂੰ ਸਬਰ ਲੈਣਾ ਪੈਣਾ। ਨਿਵਣ ਸੋ ਅੱਖਰ ਖਵਣ ਗੁਣ, ਖਵਣ ਦਾ ਅਰਥ ਹੁੰਦਾ ਕਿਸੇ ਨੂੰ ਮਾਫ ਕਰ ਦੇਣਾ। ਅੱਜ ਸਾਡੇ 'ਚ ਇਹ ਕੁਆਲਿਟੀ ਨਹੀਂ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਕਰਨ ਵਾਲਾ ਜਹਾਂਗੀਰ ਹੈ ਜੀ। ਜਹਾਂਗੀਰ ਅੱਗੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਮਿੱਤਰ ਬਣਦਾ, ਆਗਰੇ ਇਕੱਠੇ ਰਹਿੰਦੇ ਆ, ਗੁਰੂ ਪਾਤਸ਼ਾਹ ਨੇ ਮਾਫ ਕਰਤਾ। ਔਰੰਗਜ਼ੇਬ ਅੱਤ ਦਾ ਵਿਰੋਧੀ ਰਿਹਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ। ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਗੱਦੀ ਦਿਵਾਉਣ ਵਾਲਾ ਗੁਰੂ ਗੋਬਿੰਦ ਸਿੰਘ ਹੈ। ਸਾਡੇ 'ਚ ਕੁਆਲਿਟੀ ਹੈ? ਅਸੀਂ ਕਹਿੰਦੇ ਮੈਨੂੰ ਇਹਨੇ ਇਹ ਗੱਲ ਕਿਉਂ ਕਹਿਤੀ, ਮੈਂ ਨਹੀਂ ਇਹਨੂੰ ਮਾਫ ਕਰਨਾ। ਸਾਰੀ ਉਮਰ ਇੱਥੇ ਲੰਘ ਜਾਂਦੀ ਹੈ। ਭਰਾ ਭਰਾ ਛੋਟੀ ਜਿਹੀ ਗੱਲ ਪਿੱਛੇ ਸਾਰੀ ਉਮਰ ਨਹੀਂ ਬੋਲਦੇ, ਜਦੋਂ ਮਰ ਜਾਂਦਾ ਆ ਫਿਰ ਸ਼ਮਸ਼ਾਨ ਘਾਟ ਲੱਕੜ ਪਾਉਣ ਪਹੁੰਚ ਜਾਂਦੇ ਆ। ਛੋਟੀ ਜਿਹੀ ਗੱਲ ਪਿੱਛੇ ਸਾਰੀ ਜ਼ਿੰਦਗੀ ਲੰਘਾਤੀ, ਮੈਂ ਨਹੀਂ ਇਹਨੂੰ ਮਾਫ ਕਰਨਾ ਜੀ, ਮੈਂ ਨਹੀਂ ਇਹਨੂੰ ਮਾਫ ਕਰਨਾ, ਇਹਨੇ ਗਲਤੀ ਕੀਤੀ, ਮੈਂ ਨਹੀਂ ਭੁੱਲ ਸਕਦਾ। ਅਸੀਂ ਫਿਰ ਗੁਰੂ ਕੋਲੋਂ ਕੀ ਸਿੱਖਿਆ? ਮਾਲਕ ਜੀ ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਦ, ਜੀਭ ਤੋਂ ਮਿੱਠਾ ਬੋਲਣਾ। ਤੁਹਾਡੀ ਜ਼ੁਬਾਨ ਚੋਂ ਕੁੜੱਤਣ ਨਹੀਂ ਚਾਹੀਦੀ, ਜ਼ੁਬਾਨ 'ਚ ਮਿਠਾਸ ਚਾਹੀਦੀ ਹੈ। ਹਥਿਆਰ ਦਾ ਦਿੱਤਾ ਹੋਇਆ ਜ਼ਖਮ ਭਰ ਜਾਏਗਾ, ਪਰ ਜ਼ੁਬਾਨ ਦਾ ਦਿੱਤਾ ਹੋਇਆ ਜ਼ਖਮ ਨਹੀਂ ਭਰਦਾ। ਇਸ ਕਰਕੇ ਹਮੇਸ਼ਾ ਸੋਚ ਕੇ ਬੋਲੋ, ਸਮਝ ਕੇ ਬੋਲੋ, ਮਿੱਠਾ ਬੋਲੋ। ਤੁਹਾਡੇ ਬੋਲ ਕਿਸੇ ਦੇ ਜ਼ਖਮਾਂ 'ਤੇ ਮੱਲ੍ਹਮ ਬਣਨ, ਤੁਹਾਡੇ ਬੋਲ ਕਿਸੇ ਨੂੰ ਜ਼ਖਮ ਦੇ ਉੱਤੇ ਨੂਣ ਦਾ ਕੰਮ ਨਾ ਕਰਨ, ਇਹ ਸੋਚਣਾ ਸੀ। ਸੋ ਮਾਲਕ ਜੀ ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੈ ਕੰਤ। ਸੋ ਬਾਬਾ ਫਰੀਦ ਜੀ ਨੇ ਕਿਹਾ ਸਹੁਰੇ ਪਈਏ ਕੰਤ ਕੀ, ਕਿ ਸਹੁਰੇ ਤੇ ਪੇਕੇ ਘਰ ਕੰਤ ਦੀ, ਕੰਤ ਅਗੰਮ ਅਥਾਹ, ਕਹਿੰਦੇ ਕੰਤ ਦੀ ਹੋ ਕੇ ਰਹਿ ਜਾਂਦੀ ਹੈ, ਜਿਹੜਾ ਕੰਤ ਬੇਪਰਵਾਹ ਆ, ਅਗੰਮ ਹੈ, ਅਥਾਹ ਆ। ਨਾਨਕ ਸੋ ਸੁਹਾਗਣ, ਕਹਿੰਦੇ ਉਹ ਸੁਹਾਗਣ ਹੈ ਕਿਹੜੀ ਜੀ, ਜੋ ਭਾਵੇ ਬੇਪਰਵਾਹ।
ਉਹੀ ਪਤਨੀ ਚੰਗੀ ਹੈ ਜਿਹੜੀ ਆਪਣੇ ਪਤੀ ਦੇ ਕਹਿਣੇ 'ਚ ਚੱਲਦੀ ਹੈ। ਮਾਫ ਕਰਿਓ, ਜਿਹੜੀ ਪਤਨੀ ਆਪਣੇ ਪਤੀ ਨੂੰ ਕੁਝ ਨਹੀਂ ਸਮਝਦੀ ਤੇ ਮਾਫ ਕਰਿਓ ਉਹਦੀ ਸਮਾਜ 'ਚ ਇੱਜ਼ਤ ਨਹੀਂ ਹੈ। ਸੋ ਸਤਿਗੁਰ ਦਾਤਾ ਸਾਨੂੰ ਬਲ ਬਖਸ਼ੇ, ਤਾਕਤ ਬਖਸ਼ੇ, ਸਮੱਤ ਬਖਸ਼ੇ, ਅਸੀਂ ਗੁਰੂ ਦੇ ਹੋ ਕੇ ਤੁਰਨਾ ਹੈ। ਜੋ ਗੁਰੂ ਜਿੱਥੇ ਗੁਰੂ ਰੱਖਦਾ ਉਹਦੇ ਭਾਣੇ 'ਚ ਰਹਿਣਾ ਹੈ। ਸਤਿਗੁਰ ਦਾਤਾ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਕੀਰਤਨ।